ਦਿੱਲੀ ਵਿਧਾਨ ਸਭਾ ਚੋਣਾਂ 'ਚ ਮਿਲੀ ਬੰਪਰ ਜਿੱਤ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਵਿਧਾਨ ਸਭਾ ਚੋਣ ਲੜਨ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਪਾਰਟੀ ਦੇ ਸੰਗਰੂਰ ਤੋਂ ਸੰਸਦ ਮੈਂਬਰ ਭਗਵੰਤ ਮਾਨ ਨੇ ਅੰਮ੍ਰਿਤਸਰ 'ਚ ਪੱਤਰਕਾਰਾਂ ਦੇ ਨਾਲ ਗੱਲਬਾਤ ਦੇ ਦੌਰਾਨ ਕਿਹਾ ਕਿ ਆਮ ਆਦਮੀ ਪਾਰਟੀ ਦਾ ਪੰਜਾਬ ਪਲਾਨ ਤਿਆਰ ਹੋ ਰਿਹਾ ਹੈ ਅਤੇ ਜਲਦ ਹੀ ਦਿੱਲੀ ਦੀ ਤਰਜ਼ ਤੇ ਪੰਜਾਬ 'ਚ ਸੰਗਠਨ ਦਾ ਐਲਾਨ ਕਰ ਦਿੱਤਾ ਜਾਵੇਗਾ।
ਪੰਜਾਬ ਪਲਾਨ ਬੜੀ ਜਲਦੀ ਤੁਹਾਡੇ ਸਾਹਮਣੇ ਆ ਜਾਊਗਾ। ਅਸੀਂ ਮਿਊਨਿਸਪਲ ਤਾਂ ਅਸੀਂ ਲੜ ਨਹੀਂ ਰਹੇ, ਕਿਉਂਕਿ ਫਿਲਹਾਲ ਮਿਸ਼ਨ ਵਿਸਤਾਰ ਜਿਹੜਾ ਰੋਕਿਆ ਹੋਇਆ ਸੀ, ਉਹਨੂੰ ਕਰਕੇ ਅਸੀਂ ਢਾਂਚਾ ਬਣਾ ਲੈਣਾ। ਸੱਤਰ ਪਰਸੈਂਟ ਸਾਡਾ ਕੰਮ ਹੋਇਆ ਪਿਆ, ਵੀਹ ਪੱਚੀ ਪਰਸੈਂਟ ਬਸ ਕੰਮ ਜਦੋਂ ਹੋ ਗਿਆ ਤਾਂ ਅਸੀਂ ਸਾਰੇ ਪਾਰਟੀ ਦਾ ਜਿਹੜਾ ਸਟਰਕਚਰ ਹੈ ਦਿੱਲੀ ਦੇ ਤਰਜ਼ ਤੇ ਉਹ ਬਣਾਵਾਂਗੇ।
ਭਗਵੰਤ ਮਾਨ ਨੇ ਕਿਹਾ ਕਿ ਪੰਜਾਬ 'ਚ ਪਾਰਟੀ ਵਿਧਾਨ ਸਭਾ ਚੋਣ ਜ਼ਰੂਰ ਲੜੇਗੀ, ਕਿਉਂਕਿ ਦਿੱਲੀ ਤੋਂ ਬਾਅਦ ਪੰਜਾਬ 'ਚ ਹੀ ਪਾਰਟੀ ਨੂੰ ਸਭ ਤੋਂ ਜ਼ਿਆਦਾ ਸਮਰਥਨ ਮਿਲਿਆ ਹੈ।
ਪੰਜਾਬ ਦੇ ਮਸਲੇ ਸਾਰੇ ਆਮ ਆਦਮੀ ਪਾਰਟੀ ਉਠਾਉਂਦੀ ਰਹੀ ਹੈ, ਪੰਜਾਬ ਤੋਂ ਹੀ ਸਭ ਤੋਂ ਵੱਡਾ ਮੈਂਡੇਟ ਮਿਲਿਆ, ਫਿਰ ਪੰਜਾਬ ਨੂੰ ਇਗਨੋਰ ਕਿਵੇਂ ਕਰ ਸਕਦੇ ਹਾਂ ਅਸੀਂ? ਸੋ ਇਸ ਕਰਕੇ ਆਮ ਆਦਮੀ ਪਾਰਟੀ ਇਸ ਗੱਲ ਤੋਂ ਵੀ ਧੰਨਵਾਦ ਕਰਦੀ ਹੈ ਸਾਰੇ ਸਾਰੇ ਮੁਲਕ ਦੇ ਵਿੱਚੋਂ ਵਲੰਟੀਅਰ ਕਿ ਪੰਜਾਬ ਨੇ ਹੀ ਆਕਸੀਜਨ ਦੇ ਸਿਲੰਡਰ ਦਿੱਤੇ ਨੇ। ਸੋ ਇਸ ਕਰਕੇ ਪੰਜਾਬ ਨੂੰ ਕਿਸੇ ਪੱਖ ਤੋਂ ਅਸੀਂ ਇਗਨੋਰ ਨਹੀਂ ਕਰ ਸਕਦੇ ਔਰ ਪੰਜਾਬ ਦੀ ਜਨਤਾ ਬਹੁਤ ਉਤਾਵਲੀ ਹੈ। ਜਿਸ ਤਰ੍ਹਾਂ ਦਾ ਖੁਸ਼ੀਆਂ ਮਨਾਈਆਂ ਗਈਆਂ, ਸ਼ਾਇਦ ਦਿੱਲੀ ਵਾਲਿਆਂ ਨੇ ਘੱਟ ਮਨਾਈਆਂ ਨੇ ਜਿੰਨੇ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੇ ਤੇ ਪੰਜਾਬ ਵਾਲਿਆਂ ਨੇ ਮਨਾਈਆਂ ਨੇ।
ਦਿੱਲੀ 'ਚ ਮੁੱਖ ਮੰਤਰੀ ਦੇ ਸਹੁੰ ਲੈਣ ਤੋਂ ਬਾਅਦ ਅਰਵਿੰਦ ਕੇਜਰੀਵਾਲ ਦੇ ਪੰਜ ਸਾਲ ਦਿੱਲੀ 'ਚ ਹੀ ਫੋਕਸ ਕਰਨ ਦੀ ਗੱਲ ਕਹੀ ਸੀ, ਪਰ ਪਾਰਟੀ ਨੇਤਾ ਯੋਗੇਂਦਰ ਯਾਦਵ ਨੇ ਆਉਣ ਵਾਲੇ ਸਮੇਂ 'ਚ ਪਾਰਟੀ ਵੱਲੋਂ ਅਜਿਹੇ ਸੂਬਿਆਂ 'ਚ ਪੈਰ ਫੈਲਾਉਣ ਦੀ ਗੱਲ ਕਰ ਰਹੇ ਨੇ ਜਿੱਥੇ ਭਾਜਪਾ ਤੇ ਕਾਂਗਰਸ ਦਾ ਸਿੱਧਾ ਮੁਕਾਬਲਾ ਹੈ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, ਜਗਬਾਣੀ ਟੀਵੀ।